ਮੈਂ ਰੈਂਡਮ ਦੇ ਕੇ ਆਇਓ ਕਿ ਸਾਫ ਤੋਂ ਮਿਲ ਕੇ ਆਏ ਹੈ ਕਿ ਆ ਕੁਝ ਹੋਰ ਹੁੰਦਾ ਨਹੀਂ ਹੈ ਪੰਜਾਬ ਸਰਕਾਰ ਦੇ ਐਡਵੋਕੇਟ ਜਨਰਲ ਸੁਪਰੀਮ ਕੋਰਟ ਦੇ ਅੰਦਰ ਮੁੱਖ ਮੰਤਰੀ ਸਾਹਿਬ ਦੇ ਘਰ ਦੇ ਸਾਹਮਣੇ ਦੀ ਖੜਕ ਸੜਕ ਬੰਦ ਕਰਵਾ ਰੱਖਣ ਵਾਸਤੇ ਜਿਹੜੇ ਬਿਆਨ ਦੇ ਕੇ ਆਏ ਹੈ ਮੈਂ ਉਸ ਬਿਆਨ ਦੇ ਕਨੀ ਉਹਦੇ ਹਵਾਲੇ ਨਾਲ ਅੱਜ ਇਲੈਕਸ਼ਨ ਕਮਿਸ਼ਨ ਕੋਲ ਇੱਕ ਦਰਖਾਸਤ ਦੇ ਕੇ ਆਇਆ ਮੈਂ ਉਹਨਾਂ ਨੂੰ ਕਿਹਾ ਵੀ ਪੰਜਾਬ ਸਰਕਾਰ ਨੇ ਭੂਮਿਕਾ ਤਿਆਰ ਕਰਤੀ ਹੈ ਵੀ ਕੱਲ ਇਸ ਇਲੈਕਸ਼ਨ ਦੇ ਮਾਹੌਲ ਦੇ ਅੰਦਰ ਅਗਰ ਕਿਸੇ ਭਾਜਪਾ ਕੈਂਡੀਡੇਟ ਦੇ ਉੱਤੇ ਕੋਈ ਵੀ ਅਨਸੁਖਾਵੀ ਘਟਨਾ ਹੁੰਦੀ ਹੈ ਉਹਦੀ ਜ਼ਿੰਮੇਵਾਰ ਪੰਜਾਬ ਸਰਕਾਰ ਨਹੀਂ ਹੋਊਗੀ ਕਿਉਂਕਿ ਐਡਵੋਕੇਟ ਜਨਰਲ ਸਾਹਿਬ ਸੁਪਰੀਮ ਕੋਰਟ 'ਚ ਬਿਆਨ ਦੇ ਕੇ ਆਏ ਐ ਜਿਹੜਾ ਮੈਂ ਨਹੀਂ ਕਹਿ ਰਿਹਾ ਮੈਂ ਤੁਹਾਡਾ ਇੱਕ ਵਾਰ ਧਿਆਨ ਇਸ ਪਾਸੇ ਲੈ ਕੇ ਆਉਂਗਾ ਇੱਕ ਸਟੇਟਮੈਂਟ ਜਿਹੜੀ ਹੈ ਸੁਪਰੀਮ ਕੋਰਟ ਦੇ ਜਸਟਿਸ ਸਾਹਿਬ ਕਹਿ ਰਹੇ ਐ ਜਸਟਿਸ ਸੰਜੀਵ ਖੰਨਾ ਔਰ ਜਸਟਿਸ ਦੀਪਾਂਕਰ ਦੱਤਾ ਕੀ ਪੀਠ ਨੇ ਮਾਮਲੇ ਕੀ ਸੁਣਵਾਈ ਕਰਤੇ ਹੋਏ ਕਿਹਾ ਕਿ ਕبھی ਕبھی ਲੋਕਾਂ ਕੋ ਅਸੁਵਿਧਾ ਹੁੰਦੀ ਹੈ ਪਰ ਹਮੇ ਇਹ ਨਹੀਂ ਭੁੱਲਣਾ ਚਾਹੀਏ ਕਿ ਪੰਜਾਬ ਸਰਕਾਰ ਨੇ ਕਿਹਾ ਹੈ ਪੰਜਾਬ ਮੇਂ ਅਤੰਕਵਾਦ ਫਿਰਸੇ ਪਨਪ ਰਹਾ ਹੈ ਪੰਜਾਬ ਸਰਕਾਰ ਸੁਪਰੀਮ ਕੋਰਟ ਚ ਕੇ ਕੇ ਆਈ ਹੈ ਵੀ ਪੰਜਾਬ ਦੇ ਅੰਦਰ ਟੈਰਰਿਜ਼ਮ ਆਪਣੇ ਪੈਰ ਫੈਲਾ ਰਿਹਾ ਹੈ ਸਾਡੇ ਤਾਂ ਐਡਵੋਕੇਟ ਜਨਰਲ ਸਾਹਿਬ ਕਹਿੰਦੇ ਵੀ ਮੁੱਖ ਮੰਤਰੀ ਵੀ ਸੁਰੱਖਿਤ ਨਹੀਂ ਪਹਿਲਾ ਮੂਸੇਵਾਲਾ ਮਾਰਿਆ ਗਿਆ ਹੁਣ ਮੁੱਖ ਮੰਤਰੀ ਦੀ ਜਾਨ ਨੂੰ ਖਤਰਾ ਹੈ ਇਹਦਾ ਮਤਲਬ ਹੈ ਵੀ ਜਿਹੜੇ ਬੀਜੇਪੀ ਵਾਲੇ ਇੱਕ ਉਮੀਦਵਾਰ ਹੈ ਉਹਨਾਂ ਦੇ ਅਸੀਂ ਸਾਡਾ ਕੋਈ ਕੱਲ ਜ਼ਿੰਮੇਵਾਰੀ ਹੈ ਨਹੀਂ ਇਸ ਕਰਕੇ ਮੈਂ ਇਲੈਕਸ਼ਨ ਕਮਿਸ਼ਨਰ ਸਾਹਿਬ ਨੂੰ ਜਿਹੜੀ ਗੱਲ ਕਹਿ ਕੇ ਆਇਆ ਪਹਿਲੀ ਗੱਲ ਤਾਂ ਮੈਂ ਕਹੀ ਹੈ ਵੀ ਮੈਂ ਮੈਂ ਇਸ ਗੱਲ ਤੇ ਨਹੀਂ ਇਹਦੇ ਨਾਲ ਐਡਵੋਕੇਟ ਜਰਨਲੀ ਆ ਪੰਜਾਬ ਸਰਕਾਰ ਦੇ ਨਾਲ ਮੈਂ ਇਸ ਗੱਲ ਤੇ ਸਹਿਮਤ ਨਹੀਂ ਵੀ ਪੰਜਾਬ ਦੇ ਅੰਦਰ ਅਤੰਕਵਾਦ ਪੈਰ ਫੈਲਾ ਰਿਹਾ ਹੈ ਮੈਂ ਕਹਾਂ ਜੀ ਮੈਂ ਉਮੀਦ ਕਰਦਾ ਹੋਪ ਆਈ ਹੋਪ ਵੀ ਆ ਜਿਹੜੇ ਬਿਆਨ ਦਿੱਤੇ ਐ ਝੂਠੇ ਐ ਵੀ ਇਹਨਾਂ ਨੇ ਸਿਰਫ ਆਪਣੀ ਭੂਮਿਕਾ ਬਣਾਉਣ ਵਾਸਤੇ ਐਵੇਂ ਜਾ ਕੇ ਉੱਥੇ ਗੱਲ ਕਹਿਤੀ ਇਹਦੇ ਵਿੱਚ ਕੋਈ ਆਧਾਰ ਨਹੀਂ ਜੇ ਇਹ ਜੇ ਆਧਾਰ ਹੈ ਫਿਰ ਇਲੈਕਸ਼ਨ ਕੀ ਹੋਣਗੇ ਸਭ ਪੰਜਾਬ ਦੇ ਅੰਦਰ ਜੇ ਪੰਜਾਬ ਦੇ ਅੰਦਰ ਅਤੰਕਵਾਦ ਫੈਲ ਰਿਹਾ ਹੈ ਤਾਂ ਫੇਰ ਤਾਂ ਨਿਬੜ ਗਿਆ ਕੰਮ ਪੰਜਾਬ ਦਾ ਤਾਂ ਵੀ ਹਿੰਦੁਸਤਾਨ ਦੇ ਅੰਦਰ 7 ਫੀਸ ਦੇ ਅੰਦਰ ਇਲੈਕਸ਼ਨਸ ਕਰਕੇ ਹੋ ਰਿਹਾ ਹੈ ਵੀ ਸੁਰੱਖਿਆ ਮਹੱਈਆ ਕਰਵਾਈ ਜਾ ਸਕੇ ਸਾਰਿਆਂ ਨੂੰ ਪਰ ਪੰਜਾਬ ਦਾ ਤਾਂ ਕੇਸ ਹੀ ਅੱਡ ਹੋ ਗਿਆ ਪੰਜਾਬ 'ਚ ਤਾਂ ਟੈਰਰਿਜ਼ਮ ਹੈ ਜੋ ਜੰਮੂ ਕਸ਼ਮੀਰ ਦੇ ਹਾਲਾਤ 370 ਤੋੜਨ ਤੋਂ ਪਹਿਲਾਂ ਸੀ ਉਹ ਹਾਲਾਤ ਇੱਥੇ ਬਣਨ ਦਾ ਕਹਿ ਰਹੇ ਹੈ ਭਗਵੰਤ ਮਾਨ ਜੀ ਇੱਕ ਪਾਸੇ ਭਗਵੰਤ ਮਾਨ ਜੀ ਕਲੇਮ ਕਰਦੇ ਹੈ ਵੀ ਲਾਅ ਐਂਡ ਆਰਡਰ ਸਿਚੁਏਸ਼ਨ ਬੜੀ ਮજબૂત ਹੈ ਬੜੀ ਸਿੱਤੀ ਸਾਡੇ ਕੰਟਰੋਲ ਚ ਹੈ ਤੇ ਜਦੋਂ ਆਪ ਤੇ ਭੀੜ ਪਈ ਉਸੋਂ ਜਾ ਕੇ ਭਗਵੰਤ ਮਾਨ ਜੀ ਕਹਿ ਰਹੇ ਆ ਵੀ ਇੱਥੇ دہشت ਅੰਗਵਾਦ ਫੈਲ ਰਿਹਾ ਸਭ ਕੋਈ ਅਤੰਕਵਾਦ ਨਹੀਂ ਫੈਲ ਰਿਹਾ ਪੰਜਾਬ ਦੇ ਅੰਦਰ ਸਰਕਾਰ ਦੀ ਕਮਜ਼ੋਰੀ ਫੈਲ ਰਹੀ ਹੈ ਸਭ ਸਰਕਾਰ ਦੀ ਨੀਅਤ ਦੇ ਉੱਤੇ ਸ਼ੱਕ ਹੈ ਤੇ ਸਰਕਾਰ ਜਦੋਂ ਮੈਂ ਕਹਿੰਨਾ ਆਮ ਆਦਮੀ ਪਾਰਟੀ ਕੱਲੀ ਨਹੀਂ ਸਾਬ ਉਹਨਾਂ ਦੇ ਭਾਈਵਾਲ ਕਾਂਗਰਸ ਵੀ ਇਹਦੇ ਵਿੱਚ ਸ਼ਾਮਿਲ ਹੈ ਆ ਜੋ ਕੁਝ ਵੀ ਕੀਤਾ ਜਾ ਰਿਹਾ ਜਿੱਥੇ ਸਾਡੇ ਕੈਂਡੀਡੇਟਸ ਦਾ ਵਿਰੋਧ ਹੋ ਰਿਹਾ ਜਿੱਥੇ ਆਹ ਰੌਲਾ ਪੈ ਰਿਹਾ ਕਿਸਾਨਾਂ ਦਾ ਤਾਂ ਨਾਮ ਬਦਨਾਮ ਕਰ ਰਿਹਾ ਦੋਨੋਂ ਤਿੰਨੋਂ ਰਲਕੇ ਸਾਹਿਬ ਇਹ ਦੋਨੋਂ ਤਾਂ ਇਕੱਠੇ ਐ ਤੇ ਵਿਚਾਲੇ ਤੰਦੂਰ ਤਪਿਆ ਉਹਦੇ ਵਿੱਚ ਅਕਾਲੀ ਵੀ ਆਪਣੀ ਰੋਟੀ ਸੇਕੀ ਜਾਂਦੇ ਉਹ ਵੀ ਚਾਰ ਬੰਦੇ ਨਾਲ ਵਿਚਾਲੇ ਭੇਜ ਦਿੰਦੇ ਆ ਵੀ ਕੇ ਸਰਕਾਰ ਦੀ ਸ਼ਹਿ ਸਾਨੂੰ ਕਿਸੇ ਨੇ ਪੁੱਛਣਾ ਤੇ ਆ ਜਿਹੜਾ ਪਰਸੋਂ सुरेंद्रਪਾਲ ਕਿਸਾਨ ਜੀ ਦੀ ਡੈਥ ਹੋਈ ਹੈ ਬੜਾ ਸਾਨੂੰ ਉਸ ਗੱਲ ਦਾ ਅਫਸੋਸ ਹੈ ਸੀ ਉਹਦੇ ਪਰਿਵਾਰ ਦੇ ਨਾਲ ਸਾਨੂੰ ਬੁਤੀ ਰੱਖਦੇ ਆ ਪਰ ਉਹ ਵੀ ਅਕਾਲੀ ਦਲ ਦਾ ਕਾਰਜਕਰਤਾ ਸੀਗਾ ਸਾਹਿਬ ਤੇ ਹਰਪਾਲਪੁਰਾ ਜੀ ਸਾਡੇ ਜਿਹੜੇ ਵਾਪਸ ਅਕਾਲੀਆਂ ਨੂੰ ਛੱਡ ਕੇ ਸਾਡੇ ਚ ਰਲੇ ਆ ਉਹ ਪਹਿਲਾਂ ਕੁਲੀਗ ਸੀਗੇ ਇਸ ਕਰਕੇ ਉਹਨਾਂ ਦਾ ਨਾਮ ਵੀ ਪਰਚੇ 'ਚ ਪਾਤਾ ਸਾਹਿਬ ਸਾਰੇ ਪੰਜਾਬ ਨੇ ਵੀਡੀਓ ਦੇਖੀ ਹੈ ਵੀ सुरेंद्रਪਾਲ ਜਿਹੜੇ ਕਿਸਾਨ ਸੀਗੇ ਉਹ ਗਰਮੀ ਦੇ ਅੰਦਰ ਆਪ ਗਸ਼ ਖਾ ਕੇ ਉੱਥੇ ਡਿਗ ਪੈਂਦੇ ਆ ਕੋਈ ਉਹਨਾਂ ਦੇ ਨੇੜੇ ਬੰਦਾ ਨਹੀਂ ਕੁਛ ਨਹੀਂ ਤੇ ਉਹਦੇ ਉੱਤੇ ਉਹ ਲੋਕ ਪਰਚਾ ਕਰਵਾ ਰਹੇ ਹੈ ਜਿਹੜੇ ਉੱਥੇ ਤੁਸੀਂ ਅਗਰ ਵੀਡੀਓ ਨੂੰ ਸੁਣੋ ਤੇ ਬੈਕਗ੍ਰਾਉਂਡ 'ਚ ਜਿਹੜਾ ਰੌਲਾ ਪੈ ਰਿਹਾ ਉਹ ਕਹਿੰਦੇ ਵੀਡੀਓ ਬਣਾਓ ਵੀਡੀਓ ਬਣਾਓ ਕਿਸੇ ਨੇ ਆ ਨਹੀਂ ਕਿਹਾ ਵੀ ਸਰੁੰਦਰਪਾਲ ਨੂੰ ਚੱਕੋ ਕੋਈ ਪਾਣੀ ਪਿਆਓ ਜਾਂ ਕੋਈ ਮਾੜਾ ਮੋਟਾ ਹਵਾ ਦਿਓ ਕੋ ਚੱਲੋ ਹਵਾ ਚੱਲੋ ਵੀਡੀਓ ਬਣਾਓ ਕਿਉਂਕਿ ਇਹ ਸਾਰੀ ਇੱਕ ਸੱਚੀ ਸਮਝੀ ਸਾਜ਼ਿਸ਼ ਦੇ ਤਹਿਤ ਇਹ ਸਾਰੇ ਰਲ ਮਿਲ ਕੇ ਭਾਜਪਾ ਤੋਂ ਡਰੀ ਜਾਂਦੇ ਐ ਇਸ ਕਰਕੇ ਵੀ ਭਾਜਪਾ ਦੇ ਪਿੰਡਾਂ 'ਚ ਜਾ ਕੇ ਵੜ ਗਈ ਤੇ ਥੋਡੇ ਵਾਲਾ ਤਿੰਨਾਂ ਚਾਰਾਂ ਦਾ ਸੁਪੜਾ ਸਾਫ਼ ਹੈ ਇਸ ਕਰਕੇ ਮੈਂ ਇਲੈਕਸ਼ਨ ਕਮਿਸ਼ਨ ਨੂੰ ਇਹ ਬੇਨਤੀ ਕਰਕੇ ਆਂ ਬਿਕ ਤਾਇਛੇ ਦੀ ਜਿਹੜੀ ਲਾਅ ਐਂਡ ਆਰਡਰ ਸਿਚੁਏਸ਼ਨ ਹੈ ਐਗਜ਼ੈਕਟ ਜੋ ਹੈ ਸਰਕਾਰ ਕੁਝ ਕਹਿ ਰਹੀ ਹੈ ਐਡਵੋਕੇਟ ਜਨਰਲ ਸਾਹਿਬ ਕੁਝ ਕਹਿ ਰਹੇ ਮੈਂ ਸਹਿਮਤ ਨਹੀਂ ਉਹ ਇੱਕ ਇੰਡੀਪੈਂਡੈਂਟ ਰਿਪੋਰਟ ਬਣਾ ਕੇ ਇਲੈਕਸ਼ਨ ਕਮਿਸ਼ਨ ਆਫ ਇੰਡੀਆ ਨੂੰ ਭੇਜਣ ਐਂਡ ਆਈ ਹੋਪ ਥੈਟ ਇਸ ਸਟੇਟਮੈਂਟ ਇਜ਼ ਟੋਟਲੀ ਬੋਗਸ ਔਨ ਪਾਰਟ ਆਫ ਐਡਵੋਕੇਟ ਜਨਰਲ ਪੀ ਪੰਜਾਬ ਦੇ ਅੰਦਰ ਕੋਈ ਅਤੰਗਵਾਦ ਹੈ ਨਹੀਂ ਜੇ ਹੈ ਉਹਦੇ ਵਾਸਤੇ ਫਿਰ ਇਲੈਕਸ਼ਨ ਕਮਿਸ਼ਨ ਨੂੰ ਸੋਚਣਾ ਪਊਗਾ ਸਾਹਿਬ ਆ ਕਿਤੇ ਇਲੈਕਸ਼ਨ ਟਾਲਣ ਵਾਸਤੇ ਨਹੀਂ ਕੋ ਕਹਾਣੀਆਂ ਬਣਾਈ ਜਾ ਰਹੀ ਹੈ ਇਲੈਕਸ਼ਨ ਆ ਗਾਂ ਪਿਸ਼ਾ ਕਰ ਲਈਏ ਬੜਾ ਗੰਭੀਰ ਮੁੱਦਾ ਸਾਹਿਬ ਆ ਮਸਲਾ ਕੱਲੇ ਬੀਜੇਪੀ ਨੂੰ ਡੀਮੋਰਲਾਈਜ਼ ਕਰਨ ਦਾ ਨਹੀਂ ਪੰਜਾਬ ਦੇ ਭੁਿੱਖ ਦੇ ਉੱਤੇ ਜਿਸ ਕਿਸਮ ਦੇ ਇਲਜ਼ਾਮ ਲੱਗ ਰਹੇ ਆ ਵੀ ਇੱਥੇ ਆਤੰਕਵਾਦ ਆ ਮੇਰੇ ਵਰਡ ਨਹੀਂ ਐ ਸਬ ਐਡਵੋਕੇਟ ਜਨਰਲ ਕਹਿ ਕੇ ਹੈ ਟੈਰਰਿਜ਼ਮ ਇਸ ਟੇਕਿੰਗ ਰੂਟਸ ਇਨ ਪੰਜਾਬ ਸੋ ਇਹਨੂੰ ਗੰਭੀਰਤਾ ਨਾਲ ਲੈਣ ਆ ਮੈਂ ਬੇਨਤੀ ਕਰ ਗਿਆ ਸਾਡੇ ਬੰਦੇ ਦੇ ਉੱਤੇ ਜਿਹੜਾ ਪਰਚਾ ਹੈ ਟੋਟਲੀ ਬੋਗਸ ਪਰਚਾ ਸਾਹਿਬ ਅੰਡਰ ਪ੍ਰੈਸ਼ਨ ਚੀਫ ਮਿਨਿਸਟਰ ਦੇ ਹਦਾਇਤਾਂ ਨਾਲ ਕਾਂਗਰਸ ਪਾਰਟੀ ਦੇ ਹਦਾਇਤਾਂ ਨਾਲ ਉੱਥੇ ਇਹਨਾਂ ਦੀ ਆਪਸ ਵਿੱਚ ਮਿਲੀ ਭਗਤ ਹੈ ਸਾਰੇ ਇਹ ਪੰਜਾਬ 'ਚ ਸਾਰੇ ਹਿੰਦੁਸਤਾਨ 'ਚ ਮਿਲੀ ਭਗਤ ਹੈ ਸਾਡੇ ਕੈਂਡੀਡੇਟ ਦੇ ਉੱਤੇ ਤੇ ਮੈਂ ਇਸ ਗੱਲ ਦੀ ਵੀ ਚਿੰਤਾ ਪ੍ਰਗਟ ਕੀਤੀ ਵੀ ਚਲੋ ਮਾਤੜ ਕਿਤੇ ਹੋਰ ਸਾਡੇ ਵਰਗਿਆਂ ਨਾਲ ਤਾਂ ਜੋ ਕੁਝ ਹੋਊਗਾ ਦੇਖਾਂਗੇ ਪਰ ਇੱਕ ਮਹਿਲਾ ਉਮੀਦਵਾਰ ਉੱਥੇ ਜਿਸ ਕਿਸਮ ਦੀ ਸ਼ਬਦਾਵਲੀ ਇਸਤੇਮਾਲ ਕੀਤੀ ਗਈ ਹੈ ਮਹਾਰਾਣੀ ਪ੍ਰਨੀਤ ਕੌਰ ਦੇ ਉਸਕਾ ਜਦੋਂ ਗੱਡੀ ਘੇਰ ਕੇ ਤੇ ਉੱਥੇ ਜੋ ਕੁਝ ਕਿਹਾ ਗਿਆ ਹੈ ਮੈਂ ਸਮਝਦਾ ਕਿਸਾਨਾਂ ਨੂੰ ਸ਼ੋਭਾ ਨਹੀਂ ਦਿੰਦਾ ਮੇਰੀ ਬੇਨਤੀ ਕਿਸਾਨਾਂ ਨੂੰ ਐਵੇਂ ਇਹਨਾਂ ਦੇ ਹੱਥਾਂ 'ਚ ਪਿੱਠ ਪਿੱਠੂ ਨਾ ਬਣੋ ਇਹ ਤੁਹਾਨੂੰ ਇਸਤੇਮਾਲ ਕਰ ਰਹੀ ਹੈ ਜੋ ਬਹੁਤ ਹੀ ਮੰਦ ਪਾ ਗਿਆ ਹੈ ਪਰ ਉਸ ਮਸਲੇ ਤੇ ਜੇ ਗੱਲਬਾਤ ਕਰਨੀ ਬਕਾਇਆ ਪਈ ਹੈ ਕਿਸਾਨਾਂ ਵਾਲੀ ਗੱਲ ਵੀ ਮੈਂ ਕਰੂੰਗਾ ਅਪਰਾਧ 'ਚ ਮੁੱਦਾ ਪੰਜਾਬ ਦੀ ਇਸ ਅਮਨ ਸ਼ਾਂਤੀ ਦੇ ਉੱਤੇ ਇਸ ਸਰਕਾਰ ਦੀ ਕੌੜੀ ਅੱਖ ਜਿਹੜੀ ਹੈ ਤੇ ਸਰਕਾਰ ਦੇ ਨਾਲ ਜਿਹੜੀ ਪਿੱਠੂ ਸੋਕੌੜ ਲਾਪੋਜੀਸ਼ਨ ਕਾਂਗਰਸ ਹੈ ਉਹਦੇ ਲੀਡਰਾਂ ਦੀ ਮੈਂ ਅੱਜ ਇਹਨਾਂ ਕੋਲ ਬੇਨਤੀ ਕਰਕੇ ਆਇਆ ਵੀ ਉਹਨਾਂ ਦੇ चरणजीत सिंह चन्नी का बयान है चरणजीत सिंह चन्नी का बयान आया उन्होंने कहा स्टंटबाजी है जो की ब्लैक वाइट जवान शहीद हुआ और जवाब दे उससे पहले उन्होंने बिल्कुल साहब किससे इस्तीफा मांगा जी बिल्कुल बिल्कुल साहब बिल्कुल मैं कोई इनकी तरह किसी को अम्मा या मम्मी या आंटी या कुछ भी कह सकते हैं वैसे नहीं कहता मैं सच के ऊपर पैरा देता हूं और एक पंजाबी होने के नाते मेरे लिए सबसे पहले देश की सुरक्षा सर्वोपरि है सबसे पहले हमारे फौजों का मनोबल और उनका प्रोत्साहन करना मेरा धर्म बनता है और ये लोग आज जो ये सवाल उठा रहे हैं चन्नी जी के जो बयान आए हैं साहब ये चन्नी जी नहीं बोल रहे ये चन्नी जी के अंदर ये सात आठ महीने कनाडा में जो रह के आए हैं मिस्टर त्रुदो ये उनकी बोली बोल रहे हैं ये लोग आठ महीने तक मैं समझता हूँ कनाडा के अंदर कौन सा थीसिस लिखने गए थे ये कह रहे थे मैं वहाँ पे रिसर्च करने गया हूँ कांग्रेस मैं समझता हूँ जो रिसर्च वहाँ से करके आए हैं वे किस तरह ਕਹਿੰਦੇ ਨੇ ਦੇਸ਼ ਦੇ ਤਾਬੂਤ ਵਿੱਚकील ਠੋਕਣੇ ਹੈ। ਜਾਂ ਪੰਜਾਬੀ ਚ ਜਿਵੇਂ ਸਾਡੇ ਕਹਿੰਦੇ ਆ ਨਾ ਵੀ ਸਾਡੇ ਇਹਨਾਂ ਨੇ ਆ ਕੇ ਉੱਥੇ ਥੀਸਿਸ ਲਿਖ ਕੇ ਆਏ ਵੀ ਕਾਂਗਰਸ ਦੀ ਫੱਟੀਆਂ 'ਚ ਕਿਲ ਕਿਵੇਂ ਠੋਕਣੇ। ਚੰਨੀ ਜੀ ਇੱਕਾਤਰ ਕਾਂਗਰਸ ਕੋਲ ਉਮੀਦਵਾਰ ਨਹੀਂ ਹੈ। ਚੰਨੀ ਜੀ ਕਾਂਗਰਸ ਵਰਕਿੰਗ ਕਮੇਟੀ ਕੇ ਇੱਕ ਮੈਂਬਰ ਵੀ ਹੈ। ਹਾਈਐਸਟ ਡਿਸੀਜਨ 메ਕਿੰਗ ਬਾਡੀ ਇਨ ਕਾਂਗਰਸ ਇਜ਼ CWC। ਪੰਜਾਬ ਕੇ ਦੋ ਨੁਮਾਇੰਦੇ ਆਂ ਵਾਹਾਂ ਪੇ ਸ਼੍ਰੀਮਤੀ ਅੰਬਿਕਾ ਸੋਨੀ ਜੀ ਔਰ ਸ਼੍ਰੀਮਾਨ ਚੰਨੀ ਜੀ ये दोनों ने मिल के पंजाब को बदनाम करने का पंजाब के अंदर आपसी सोहदर जो भाईचारा बना हुआ है उसको दफन करने का इन्होंने कांग्रेस के साथ साथ स्कीम बनाई ये भी कांग्रेस को दफन करना है ये लोग ऐसे बयान बेतुके बयान दे रहे हैं जबकि एक तरफ आप राहुल गांधी जी के बयान देखिए उन्होंने कहा है कि ये जो कुछ उन्होंने इसके ऊपर ट्वीट है आप राहुल जी का ट्वीट देख लीजिए और चन्नी जी का ट्वीट देख लीजिए कोई कांग्रेस पार्टी के प्रति खुंदक निकालने वाला ये जो है ये लोग कांग्रेस की बेड़ी यही चन्नी जी बोल रहे हैं पुलवामा हमले को लेकर आपके भी, बिल्कुल भी मेरे मैंने कहीं किसी इस किस्म के साजिश की कोई बात नहीं की जो आज चन्नी जी कह रहे हैं मैंने किसी बात को स्टंट नहीं कहा मैंने ये कहा था कि इस किस्म का जो माहौल है जहाँ पे परिवार एक अपने शहीद की बॉडी का इंतजार कर रहा था उसको पहले यहाँ परिवार में आना चाहिए था और बीजेपी के नेता आके यहाँ पे अपनी श्रद्धांजलि दे सकते थे बिल्कुल सुनील इस बात से आज भी खड़ा है साहब सुनील कोई चन्नी नहीं है सुनील को ये बड़िंग नहीं है सुनील को ये दूसरे जो रोग रंग बदलते नहीं है साहब सुनील चाहे जहाँ भी खड़ा है सुनील के लिए राष्ट्रहित सर्वोपरि है मैं पंजाबी हूं साहब ये रंग बदलने वालों में से नहीं हूं हम अपनी बात के ऊपर पैरा देते हैं और मैं समझता हूं कि इन लोगों में इतने गट्स नहीं है कि ये सच को सच कह कह सके मैंने कोई बराड़ मैंने तो उनके बयान का ना उन्होंने साहब मैंने यही कहा है कि चन्नी जी थीसिस लिख के आए हैं कनाडा से एक गरीब आदमी जो अपने आप को सुदामा कहते हैं वो थीसिस लिखने के लिए और कांग्रेस के ऊपर थीसिस लिखने के लिए कनाडा जाता है तो वहाँ पे इनके कौन थे गाइड कौन थे त्रुदो जी थे क्या कौन से प्रोफेसर से बैठ के इन्होंने लिखा त्रुदो को उनको प्राइम मिनिस्टर कैनेडा को हर जगह साजिश नजर आ रही है आज क्योंकि देश के बढ़ते हुए प्रभाव से चिंतित है ये जो सो कॉल्ड फाइव आई जो है ये छेवी आंख उन्होंने चन्नी जी को बना के भेजा